ਮੋਟਰਸਾਈਕਲ ਖੋਹਣ ਵਾਲੇ ਗੁਰਪਾਲ ਭੰਡਾਰੀ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ, ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਮਜ਼ਦੂਰਾਂ ਦਾ ਮੋਟਰ ਮੋਟਰਸਾਈਕਲ ਖੋਹਣ ਵਾਲੇ ਗੁਰਪਾਲ ਭੰਡਾਰੀ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਗੁਰਪਾਲ ਭੰਡਾਰੀ ਦੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਮੋਟਰਸਾਈਕਲ ਖੋਹਣ ਵਾਲਾ ਗੁਰਪਾਲ ਭੰਡਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਜਿਉਣਾ ਹੈ ਤਾਂ ਮਰਨਾ ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ। ਦਰਜ ਕਰੋ, ਦਰਜ ਕਰੋ। ਮਜ਼ਦੂਰਾਂ ਦਾ ਮੋਟਰਸਾਈਕਲ ਖੋਹਣ ਵਾਲਾ ਗੁਰਪਾਲ ਭੰਡਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡੇ ਗੁਰਪਾਲ ਭੰਡਾਰੀ ਤੇ ਮੋਟਰਸਾਈਕਲ ਖੋਹਣ ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਗੁੰਡੇ ਗੁਰਪਾਲ ਭੰਡਾਰੀ ਤੇ ਮੋਟਰਸਾਈਕਲ ਖੋਹਣ ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਮਜ਼ਦੂਰਾਂ ਦਾ ਮੋਟਰਸਾਈਕਲ ਖੋਹਣ ਵਾਲਾ ਗੁਰਪਾਲ ਭੰਡਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਮੋਟਰਸਾਈਕਲ ਖੋਹਣ ਵਾਲਾ ਗੁਰਪਾਲ ਭੰਡਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਮੋਟਰਸਾਈਕਲ ਖੋਹਣ ਵਾਲੇ ਗੁਰਪਾਲ ਭੰਡਾਰੀ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਗੁਰਪਾਲ ਭੰਡਾਰੀ ਗੁੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਲਾ ਗੁਰਪਾਲ ਭੰਡਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਮੋਟਰਸਾਈਕਲ ਖੋਹਣ ਵਾਲੇ ਗੁਰਪਾਲ ਭੰਡਾਰੀ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਗੁਰਪਾਲ ਭੰਡਾਰੀ ਦੀ ਗੁੰਡਾਗਰਦੀ ਚੱਕ ਦਿਆਂਗੇ।
ਮੇਰਾ ਨਾਮ ਕੁਲਵੀਰ ਸਿੰਘ ਆ, ਪਿੰਡ ਭਾਣਾ।
ਹਾਂਜੀ।
ਇਹ ਗੁਰਪਾਲ ਸਿੰਘ ਭੰਡਾਰੀ, ਗਲੀ ਨੰਬਰ ਤਿੰਨ, ਭਾਨ ਸਿੰਘ ਕਲੋਨੀ। ਇਹਨਾਂ ਦਾ ਕੰਮ ਅਸੀਂ ਲਿਆ ਸੀਗਾ ਮਿੱਟੀ ਕੁੱਟਣ ਦਾ, ਤੇ ਮੈਂ ਇਹਨਾਂ ਦਾ ਕੰਮ ਕਰਾ ਰਿਹਾ ਸੀਗਾ, ਜਿਹਦੇ 'ਚ ਕਿ ਇਹ ਕੰਮ ਗੱਲ ਸਾਡੀ ਹੋਰ ਹੋਈ ਸੀਗੀ, ਕਰਵਾ ਹੋਰ ਤਰੀਕੇ ਨਾਲ ਰਿਹਾ ਸੀਗਾ, ਜਿੱਥੇ ਬਹੁਤ ਜ਼ਿਆਦਾ ਮਿਹਨਤ ਪੈਂਦੀ ਸੀਗੀ। ਇਸ ਤੋਂ ਬਾਅਦ ਕੀ ਹੋਇਆ, ਕੁਛ ਦਿਨ ਟਾਈਮ ਹੋ ਗਿਆ, ਇੱਕ ਤਰੀਕ ਤੋਂ ਕੰਮ ਸ਼ੁਰੂ ਕੀਤਾ ਸੀ, ਦਸ ਤਰੀਕ ਨੂੰ ਮੈਨੂੰ ਕਹਿੰਦਾ ਵੀ ਕੰਮ ਘੱਟ ਨਿਪਰਿਆ ਗਾ। ਇਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਇਹ ਮੈਨੂੰ ਕਹਿੰਦਾ ਵੀ ਲੇਬਰ ਲੈ ਕੇ ਆ, ਈਦ ਵਾਲੇ ਦਿਨ ਮੇਰੇ ਦੋ ਤਿੰਨ ਬੰਦੇ ਛੁੱਟੀ ਕਰਕੇ। ਇਸ ਤੋਂ ਬਾਅਦ ਇਹ ਮੈਨੂੰ ਕਹਿੰਦਾ ਵੀ ਅੱਜ ਬੰਦੇ ਹੋਰ ਲੈ ਕੇ ਆ, ਜਿੱਥੋਂ ਮਰਜ਼ੀ ਲੈ ਕੇ ਆ। ਮੈਂ ਕਿਹਾ ਵੀ ਟਾਈਮ ਬਹੁਤ ਹੋ ਗਿਆ ਗਾ ਤੇ ਹਲੇ ਬੰਦੇ ਨਹੀਂ ਗੇ ਆਉਣੇ ਗੇ, ਤੇ ਜੇ ਮੈਂ ਮੰਡੀਓਂ ਬੰਦੇ ਲੈ ਕੇ ਆਂਦੇ ਤੇ ਆਪਣਾ ਕੰਮ ਮੈਨੂੰ ਪੈਸੇ ਦੇਣੇ ਪੈਣੇ ਤੇ ਕੰਮ ਨਿਬੜਨਾ ਨਹੀਂ ਕੁਛ ਆਪਣਾ। ਇਹ ਕਹਿੰਦਾ ਨਹੀਂ। ਇਸ ਤੋਂ ਬਾਅਦ ਇਹ ਮੇਰੇ ਨਾਲ ਖਹਿੜਬਾਜੀ ਕਰ ਰਿਹਾ। ਇਸ ਤੋਂ ਬਾਅਦ ਇਹਨੇ ਮੈਨੂੰ ਅਫਸਰਸ਼ਾਹੀ ਵਿਖਾਈ।
ਮੇਰੇ ਤੇ ਉੱਥੇ ਜਲੀਲ ਕੀਤਾ ਮੈਨੂੰ ਬੰਦਿਆਂ ਦੇ ਵਿੱਚ।
ਸਾਦਕ ਦੱਸਿਆ ਨੇ।
ਸਾਦਕ ਕਹਿੰਦਾ ਮੇਰਾ ਐਸਐਚਓ ਆ, ਕਹਿੰਦਾ ਚੁਕਾ ਕੇ ਤੈਨੂੰ ਮੈਂ ਪਾਸੇ ਪੜਵਾ ਦੂੰ, ਤੇਰੇ ਮੈਂ ਪਟਾ ਦੂੰਗਾ, ਤੈਨੂੰ ਕਟਵਾ ਦੂੰਗਾ, ਉਹ ਕਰਵਾ ਦੂੰਗਾ।
ਮੰਦਾ ਚੰਗਾ।
ਇਹ ਮੰਦਾ ਚੰਗਾ ਬਹੁਤ ਬੋਲਦਾ ਰਿਹਾ ਗਾ ਸਾਰੇ ਮਜ਼ਦੂਰਾਂ ਨੂੰ।
ਮੋਟਰਸਾਈਕਲ ਖੋਹ ਲਿਆ।
ਇਹਨੇ ਮੇਰਾ ਮੋਟਰਸਾਈਕਲ ਖੋਹਿਆ, ਮੇਰੇ ਨਾਲ ਧੱਕੇ ਨਾਲ ਇਹਨੇ ਬਹੁਤ ਕੀਤਾ।
ਸੰਦ ਖੋਲੇ ਸਾਰੇ।
ਸਾਰੇ ਸੰਦ ਖੋਲੇ ਬੰਦੇ ਨੇ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ? ਕੀ ਗੱਲਬਾਤ ਹੋਈ, ਕੀ ਕਹਿੰਦੇ ਹੁਣ ਤੁਹਾਨੂੰ?
ਪੁਲਿਸ ਨਾਲ ਸ਼ਿਕਾਇਤ ਕੀਤੀ ਸੀਗੀ ਤੇ ਪੁਲਿਸ ਆਪਣੀ ਕਾਰਵਾਈ ਕਰੂਗੀ।
ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨਾਂ ਨੂੰ ਗਿਆਰਾਂ ਤਰੀਕ ਨੂੰ ਸਾਡੀ ਇਹਨਾਂ ਨਾਲ ਹੋਈ ਸੀ ਬਹਿਸ ਤੇ ਅਸੀਂ ਗਿਆਰਾਂ ਤਰੀਕ ਨੂੰ ਹੀ ਪੁਲਿਸ ਨੂੰ ਇਤਲਾਹ ਕੀਤਾ ਹੋਇਆ ਸੀਗਾ।
ਤੇ ਨਹੀਂ, ਹੁਣ ਗਿਆਰਾਂ ਤਰੀਕ ਦੀ ਕੀਤੀ ਸੀ, ਅੱਜ ਕਿੰਨੇ ਦਿਨ ਬੀਤ ਗਏ ਆ, ਕੀ ਹੋਈ ਹੈ?
ਅੱਜ ਕੱਲ੍ਹ ਦੀ ਛੁੱਟੀ ਕੱਲ੍ਹ ਦੀ ਛੁੱਟੀ ਪਾਲੀ ਸੀ।
ਪਤਾ ਨਹੀਂ ਕੀ ਮਾਮਲਾ ਸੀ ਇਹ, ਕੀ ਹੋਇਆ?
ਮਾਮਲਾ ਇਹ ਹੈ ਜੀ, ਇਹ ਬਈ ਜਤਿੰਦਰ ਸਿੰਘ ਹੈ, ਇਹ ਉਹਨਾਂ ਦਾ ਭਤੀਜਾ ਜੀ। ਇਹਨਾਂ ਨੇ ਇਹ ਮਤਲਬ ਮਿੱਟੀ ਕੁੱਟਦੇ ਹੈਗੇ ਕੋਠੀਆਂ ਦੇ ਵਿੱਚ, ਜਦੋਂ ਨਵੀਂ ਕੋਠੀ ਪੈਂਦੀ ਹੈ ਉਹਦੇ 'ਚ ਮਿੱਟੀ ਕੁੱਟ ਕੇ ਫਰਸ਼ ਬੈਠੇ ਨਾ ਹੋਰ ਨਾ ਕਰੇ, ਕਟਾਉਂਦੇ ਆ ਸਾਰੇ। ਇਹਨਾਂ ਨੇ ਇਹਨਾਂ ਨਾਲ ਠੇਕਾ ਲਿਆ ਸੀਗਾ ਮਿੱਟੀ ਕੁੱਟਣ ਦਾ ਜੀ। ਮਿੱਟੀ ਕੁੱਟਣ ਦਾ ਸੱਠ ਹਜ਼ਾਰ ਰੁਪਏ ਇਹਨਾਂ ਦੇ ਦੱਸਣ ਮੁਤਾਬਕ ਠੇਕਾ ਹੋਇਆ ਸੀਗਾ, ਜਿਹਦੇ ਚੋਂ ਮਤਲਬ ਛੇ ਫੁੱਟ ਮਿੱਟੀ ਇਹਨਾਂ ਨੇ ਕੁੱਟਣੀ ਸੀਗੀ ਤੇ ਪੰਜ ਫੁੱਟ ਇਹਨਾਂ ਮੁਤਾਬਕ ਕੁੱਟ ਦਿੱਤੀ ਗਈ ਆ। ਚਲੋ ਘੱਟ ਵੱਧ ਵੀ ਹੋ ਸਕਦੀ, ਪਰ ਇਹ ਪੰਜ ਫੁੱਟ ਕਹਿ ਰਹੇ ਆ। ਪੰਜ ਫੁੱਟ ਮਿੱਟੀ ਕੁੱਟਣ ਦਾ ਹੀ ਕੰਮ ਸੀਗਾ, ਹੋਰ ਇਹਨਾਂ ਨਾਲ ਐਕਸਟਰਾ ਕੰਮ ਦਾ ਕੋਈ ਠੇਕਾ ਨਹੀਂ ਹੋਇਆ ਸੀ। ਤਾਂ ਇਹਨਾਂ ਨੇ ਮਤਲਬ ਉੱਥੇ ਨੀਆਂ ਜਿਹੜੀਆਂ ਪੱਟੀਆਂ, ਉਹਦੇ ਵਿੱਚ ਕੋਈ ਡਲੇ ਡਪਲੇ ਹੋਰ ਕਾਗਜ਼ ਕੱਖ ਕਾਨਾ ਜੋ ਵੀ ਸੀਗਾ, ਇਹਨਾਂ ਨੇ ਉਹ ਮਿੱਟੀ ਦੀ ਛਣਾਈ ਕਰਾਉਣ ਵਾਸਤੇ ਮਜ਼ਦੂਰ ਲਾਤੇ, ਜਿਹ 'ਚੋਂ ਵੀਹ ਮਜ਼ਦੂਰ ਜਾਣੀ ਇਹਨਾਂ ਨੂੰ ਪੱਲਿਓਂ ਵੀਹ ਮਜ਼ਦੂਰਾਂ ਦੀ ਮਜ਼ਦੂਰੀ ਪੈ ਗਈ ਪੱਲਿਓਂ। ਤਾਂ ਇਸ ਕਰਕੇ ਹਾਲਤ ਇਹ ਬਣੀ ਹੈ। ਤਾਂ ਇਹਨਾਂ ਨੇ ਸੱਠ ਹਜ਼ਾਰ 'ਚ ਠੇਕਾ ਹੋਇਆ ਸੀ ਤੇ ਛੱਬੀ ਹਜ਼ਾਰ ਪੰਜ ਸੌ ਰੁਪਈਆ ਇਹਨੇ ਇਹਨਾਂ ਨੂੰ ਦੇਤਾ, ਬਾਕੀ ਪੈਸੇ ਇਹਨਾਂ ਨਾਲ ਰਹਿੰਦੇ ਆ। ਤਾਂ ਮਜ਼ਦੂਰ ਜਦੋਂ ਪੈਸੇ ਮੰਗਦੇ ਸੀਗੇ, ਇਹ ਫਿਰ ਪੈਸੇ ਨਹੀਂ ਸੀ ਦਿੰਦਾ, ਕਿਉਂਕਿ ਪੈਸੇ ਇਹਨਾਂ ਦੇ ਰਹਿੰਦੇ ਸੀਗੇ। ਜਦੋਂ ਇਹ ਪੈਸੇ ਨਹੀਂ ਦਿੰਦਾ ਫਿਰ ਮਜ਼ਦੂਰਾਂ ਨੇ ਆਉਣਾ ਕਿੱਥੋਂ? ਇਹਨਾਂ ਨੇ ਕਿਸੇ ਉਧਾਰੇ ਸੁਧਾਰੇ ਫੜ ਕੇ ਕੁਸਤਾਂ ਨੂੰ ਪੰਤਾਲੀ ਹਜ਼ਾਰ ਰੁਪਇਆ ਮਜ਼ਦੂਰਾਂ ਨੂੰ ਦੇਤਾ ਲੇਬਰ ਦਾ। ਇਹਨਾਂ ਨੇ ਛੱਬੀ ਹਜ਼ਾਰ ਪੰਜ ਸੌ ਦਿੱਤਾ, ਪੰਤਾਲੀ ਹਜ਼ਾਰ ਇਹ ਹੋਰ ਦੇਈ ਬੈਠੇ ਆ, ਜਿਹ 'ਚੋਂ ਛੱਬੀ ਹਜ਼ਾਰ ਪੰਜ ਸੌ ਤੋਂ ਐਕਸਟਰਾ ਪੰਤਾਲੀ ਹਜ਼ਾਰ ਬਣਦਾ ਕੁੱਲ। ਤਾਂ ਇਸ ਵਾਸਤੇ ਜਾਣੀ ਹੁਣ ਜਦੋਂ ਇਹਨੇ ਪੈਸੇ ਮੰਗੇ, ਇਹਨੇ ਪੈਸੇ ਦੇਣ ਦੀ ਬਜਾਏ ਇਹ ਮੁੰਡੇ ਨਾਲ ਲੜ ਪਿਆ, ਇਹ ਆਪਣਾ ਕੁਲਵੀਰ ਨਾਲ। ਇਹਨੂੰ ਕਹਿੰਦਾ ਵੀ ਤੁਸੀਂ ਕੰਮ ਨਹੀਂ ਕਰਦੇ ਕਿ ਮੈਂ ਤੇਰੇ ਮਤਲਬ ਚੱਡੇ ਪੜਾ ਦੂੰਗਾ ਉੱਥੇ, ਕੋਈ ਸਾਦਕ ਇਹਦਾ ਲੱਗਿਆ ਹੋਣਾ ਐਸ ਐਚ ਓ, ਉਹਦਾ ਨਾਂ ਲੈ ਕੇ। ਤਾਂ ਇਹਦਾ ਮੋਟਰਸਾਈਕਲ ਖੋਹ ਲਿਆ। ਇਹਨੂੰ ਕਹਿੰਦਾ ਮੋਟਰਸਾਈਕਲ ਤੇਰਾ ਰੱਖ ਲਿਆ, ਇਹਦੇ ਕੋਲ ਵੀਡੀਓ ਵੀ ਹੈਗੀ ਆ। ਮੋਟਰਸਾਈਕਲ ਰੱਖ ਲਿਆ, ਇਹਦੇ ਸੰਦ ਰੱਖ ਲਏ ਸਾਰੇ। ਉਲਟਾ ਜਾਣੀ ਇਹਨੂੰ ਹੁਣ ਇੱਥੇ ਥਾਣੇ ਦੇ ਵਿੱਚ ਹੀ ਮੁਲਾਜ਼ਮਾਂ ਦੇ ਸਾਹਮਣੇ ਕਹਿੰਦਾ ਮੈਂ ਕਹੂੰਗਾ ਕਿ ਮੇਰਾ ਤਿੰਨ ਤਿੰਨ ਕੁਆਂਟਲ ਸਰੀਆ ਚੋਰੀ ਕਰਕੇ ਲੈ ਗਏ। ਯਾਨੀ ਮੋਟਰਸਾਈਕਲ ਦੇਣਾ ਤਾਂ ਡੁੱਬਾ ਖੁੱਬਾ, ਯਾਨੀ ਉਲਟਾ ਤਿੰਨ ਕੁਆਂਟਲ ਸਰੀਆ ਇਹਨਾਂ ਦੇ ਨਾਂ ਲਾਉਣ ਦੀ ਗੱਲ ਹੈ। ਇਸ ਕਰਕੇ ਜਾਣੀ ਤੇਰਾਂ ਗਿਆਰਾਂ ਤਰੀਕ ਨੂੰ ਸ਼ਾਮ ਨੂੰ ਦਰਖਾਸਤ ਦਿੱਤੀ ਹੈ। ਕੱਲ ਥਾਣੇਦਾਰ ਸੁਖਦੇਵ ਸਿੰਘ ਨਾਲ ਗੱਲ ਹੋਈ ਸੀਗੀ, ਅੱਜ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ। ਅੱਜ ਬੁਲਾਇਆ ਸੀ, ਦੋਨੋਂ ਧਿਰਾਂ ਬੁਲਾਈਆਂ ਤੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਪੁਲਿਸ ਵਾਲਿਆਂ ਦੇ ਸਾਹਮਣੇ ਜਾਣੀ ਫੇਰ ਇਹਨੂੰ ਕਾਫੀ ਧਮਕਾਇਆ। ਧਮਕਾਉਣ ਤੋਂ ਬਾਅਦ ਜਾਣੀ ਉਹਨਾਂ ਨੇ ਉਲਟਾ ਇਹ ਕਿਹਾ ਕਿ ਮੈਂ ਹੁਣ ਦਰਖਾਸਤ ਝੂਠੀ ਇਹ ਦੇਊਂਗਾ, ਮੇਰਾ ਤਿੰਨ ਕੁਆਂਟਲ ਸਰੀਆ ਲੈ ਗਏ। ਇਸ ਕਰਕੇ ਸਾਨੂੰ ਇਹ ਵੀ ਖਦਸ਼ਾ ਹੈਗਾ ਵੀ ਕੱਲ੍ਹ ਨੂੰ ਇਹ ਝੂਠਾ ਪਰਚਾ ਇਹ ਤੇ ਪਾ ਦੇਣ। ਪਰ ਸਾਡੀ ਮੰਗ ਇਹ ਆ ਵੀ ਇਹਦਾ ਮੋਟਰਸਾਈਕਲ ਖੋਹਿਆ, ਇਹਦੇ ਸੰਦ ਖੋਏ ਆ, ਤਾਂ ਉਹਦਾ ਇਹਦੇ ਤੇ ਪਰਚਾ ਦਰਜ ਕਰ।
ਗੁਰਪਾਲ ਸਿੰਘ ਭੰਡਾਰੀ ਇਹਦਾ ਨਾਂ ਹੈ, ਤਿੰਨ ਨੰਬਰ ਗਲੀ, ਮਤਲਬ ਕਲੋਨੀ ਹੈਗੀ ਆ ਭਾਨ ਸਿੰਘ ਕਲੋਨੀ 'ਚ ਰਹਿੰਦਾ ਜੀ।
ਭਾਨ ਸਿੰਘ ਕਲੋਨੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਵੀ ਤੇ ਪਰਚਾ ਦਰਜ ਹੋਵੇ ਤੇ ਮੋਟਰਸਾਈਕਲ ਖੋਇਆ ਮੁੰਡੇ ਦਾ ਇਹਨਾਂ ਨੇ, ਮੋਟਰਸਾਈਕਲ ਖੋਹ ਲਿਆ ਇਹਦਾ, ਜਿਹੜੇ ਸੰਦ ਰੱਖੇ ਹੋਏ ਆ ਤੇ ਤਿੰਨ ਦਿਨ ਹੋ ਗਏ, ਅਗਲੇ ਨੇ ਮਜ਼ਦੂਰੀ ਕਰਨੀ ਹੈ, ਇਹਦਾ ਹੋਰ ਵੀ ਸਾਰਾ ਕੰਮ ਰੁਕ ਗਿਆ ਹੈਗਾ ਇਸ ਕਰਕੇ, ਤੇ ਜਿਹੜਾ ਮ- ਮੋਟਰਸਾਈਕਲ ਖੋਹਣ ਦਾ ਪਰਚਾ ਦਰਜ ਹੋਣਾ ਚਾਹੀਦਾ ਜੀ, ਇਹ ਮੰਗ ਹੈ।
ਲੱਗਿਆ ਜਿਹੜਾ ਹੈਗਾ, ਕਿਉਂ ਲੱਗਿਆ, ਕੀ ਕਾਰਨ ਕੀ ਹੈ ਜੀ?
ਇਹ ਨਾ ਸਰ ਅੱਜ ਦਾ ਟਾਈਮ ਦਿੱਤਾ ਸੀਗਾ ਜੀ ਦੋਨੋਂ ਪਾਰਟੀਆਂ ਨੂੰ, ਅਸੀਂ ਦੋਨੋਂ ਪਾਰਟੀਆਂ ਹੀ ਆਈਆਂ ਸੀ। ਅੱਜ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ। ਦੋਨੋਂ ਪਾਰਟੀਆਂ ਦੇ ਆਉਣ ਨਾਲ ਤੇ ਚਲੋ ਉਹ ਮਾੜਾ ਮੋਟਾ ਉਹਨਾਂ ਦਾ ਖਹਿਬਾਜ਼ੀ ਚੱਲੀ ਜੀ। ਅਸੀਂ ਤਾਂ ਕੰਪਰੋਮਾਈਜ਼ ਜੇਕਰ ਨਾ ਹੋਇਆ ਤੇ ਜੋ ਵਿਭਾਗੀ ਪੜਤਾਲ ਆ ਉਹ ਅਸੀਂ ਕਰ ਦੇਣੀ ਜੀ ਕਾਨੂੰਨੀ ਤੌਰ ਤੇ, ਜਿਹਦਾ ਵੀ ਕਸੂਰ ਹੋਇਆ ਉਹਨਾਂ ਹੀ ਉਹ ਤੇ ਕਰ ਲਿਆ।
ਸਰ, ਵੈਸੇ ਸ਼ਿਕਾਇਤ ਕੀ ਮਿਲੀ ਸੀ ਤੁਹਾਨੂੰ?
ਸ਼ਿਕਾਇਤ ਸੀਗਾ ਜੀ, ਇਹਨਾਂ ਨੇ ਨਾ ਇਹਨਾਂ ਨੇ ਮਿੱਟੀ ਦਾ ਠੇਕਾ ਲਿਆ ਸੀਗਾ ਸੱਠ ਹਜ਼ਾਰ ਦੇ ਵਿੱਚ, ਜਿਹੜੀ ਕੋਠੀ ਨਵੀਂ ਪਾਈ ਸੀ ਉਹ ਬੰਦੇ ਨੇ, ਭਾਨ ਸਿੰਘ ਕਲੋਨੀ ਵਾਲੇ ਨੇ। ਉਹਨੇ ਵਿੱਚ ਸੱਠ ਹਜ਼ਾਰ ਦੇ ਵਿੱਚ ਉਹ ਜਿਹੜੀ ਮਿੱਟੀ ਪਾਈ ਸੀਗੀ, ਉਹ ਹਲੇ ਮਿੱਟੀ ਪੂਰੀ ਨਹੀਂ ਸੀ ਹੋਈ, ਉਹ ਰਹਿੰਦੀ ਆ ਉਹਦੇ ਵਿੱਚ। ਉਹਦੀ ਸ਼ਿਕਾਇਤ ਇਹ ਸੀ ਵੀ ਮੇਰਾ ਕੰਮ ਲੰਮਾ ਚੱਲ ਰਿਹਾ ਜੀ ਤੇ ਵਿੱਚ ਬੰਦੇ ਮੈਨੂੰ ਘੱਟ ਮਿਲਦੇ ਜੀ। ਜਿਹੜਾ ਠੇਕੇਦਾਰ ਸੀ, ਠੇਕੇਦਾਰ ਦਾ ਰੌਲਾ ਸੀ। ਠੇਕੇਦਾਰ ਦਾ ਉਹ ਸਮਾਨ ਇਹ ਉਹਨਾਂ ਨੇ ਉਹਨੇ ਰੱਖ ਲਿਆ ਜੀ, ਮੇਰਾ ਸਮਾਨ ਪਹਿਲਾਂ ਪੂਰਾ ਕਰਕੇ ਦਿਓ। ਉਹਨੇ ਅੱਧੇ ਪੈਸੇ ਵੀ ਦੇ ਦਿੱਤੇ ਸੀ। ਸੱਠ ਹਜ਼ਾਰ ਦੇ ਵਿੱਚੋਂ ਤੀਹ ਹਜ਼ਾਰ ਰੁਪਇਆ ਉਹਦਾ ਆ ਜਾ ਚੁੱਕਿਆ।
ਸਰ, ਇਹਨਾਂ ਵੱਲੋਂ ਦੋਸ਼ ਵੀ ਲਗਾਏ ਗਏ ਆ ਵੀ ਸਾਡਾ ਵਹੀਕਲ ਵੀ ਰੱਖ ਲਿੱਤਾ ਗਿਆ, ਸਾਡੇ ਸੰਦ ਵੀ ਰੱਖ ਲਿੱਤੇ ਗਏ ਆ।
ਨਹੀਂ ਨਹੀਂ ਜੀ ਨਹੀਂ, ਸਾਡੇ ਕੋਲੇ ਤਾਂ ਜੇ ਪਰਸੋਂ ਦਰਖਾਸਤ ਆਈ ਸੀਗੀ ਜੀ, ਕੱਲ੍ਹ ਅਸੀਂ ਕਿਸੇ ਇੱਕ ਹੋਰ ਪੋਸਟਮਾਰਟਮ 'ਚ ਉਲਝੇ ਸੀਗੇ ਤੇ ਅੱਜ ਦਾ ਅਸੀਂ ਟਾਈਮ ਦਿੱਤਾ ਸੀ ਦੋਵਾਂ ਪਾਰਟੀ ਨੂੰ ਦਿੱਤਾ, ਦੋਨੋਂ ਪਾਰਟੀਆਂ ਹੀ ਆ ਗਈਆਂ ਸੀ ਟਾਈਮ ਤੇ।